ਬਣਾ ਬਣਾ ਇਹਦੀ, ਬਣਾ ਇਹਦੀ। ਪਿੱਛੇ ਕਰਾ ਪਹਿਲਾਂ ਵੀ।
ਭਾਜੀ, ਕੀ ਗੱਲ ਹੋਈ ਹੈ ਜੀ?
ਉਹ ਯਾਰ, ਪਿੱਛੋਂ ਗਲਤੀ ਨਾਲ ਹਾਰਨ ਮਾਰਦਾ, ਦਾਰੂ ਪੀਤੀ ਹੈ ਸਾਰਿਆਂ ਨੇ, ਆ ਗੱਡੀ ਵਿੱਚ ਮਾਰੀ।
ਅੱਛਾ ਜੀ।
ਹਾਂ, ਇਹਨਾਂ ਨੂੰ ਕੌਣ ਮੁਲਾਜ਼ਮ ਬਣਾਉਂਦਾ, ਇਹਨੂੰ ਦੇਖਦਾ ਆ ਕਿ ਮੈਂ SHO ਆ, ਸਾਡੇ ਨਾਲ ਮੁਲਜ਼ਮ ਆ, ਸਾਰਿਆਂ ਨੂੰ ਦੱਬ ਦੇਣਾ। ਆ ਦੇਖ, ਆ ਸਾਰਿਆਂ ਨੇ ਦਾਰੂ ਪੀਤੀ ਹੋਈ ਆ।
ਭਾਈ, ਕੀ ਹੋਇਆ? ਗੱਡੀ ਪਿੱਛੋਂ ਮਾਰੀ?
ਪਿੱਛੋਂ ਹਾਰਨ ਮਾਰਦੇ ਆਉਂਦੇ ਆ ਪਾਗਲਾਂ ਵਾਂਗ।
ਉਹ ਤਾਂ ਕੈਦੀ ਲੈ ਕੇ ਆ ਰਹੇ ਜੇਲ੍ਹ ਛੱਡਣ ਭਾਜੀ, ਕੋਈ ਦਾਰੂ ਵਾਲਾ ਨਹੀਂ, ਰੱਬ ਨੂੰ।
ਨਹੀਂ ਭਾਈ ਜੀ, ਡਰਿੰਕ ਕੀਤੀ ਹੋਈ ਤੁਹਾਡੀ?
ਮਲਾਜਾ ਕਰਾਓ।
ਭਾਈ, ਡਰਿੰਕ ਕੀਤੀ ਹੋਈ ਤੁਹਾਡੀ?
ਤੋਂ ਮਹਾਰਾਜ ਅਸੀਂ ਕਾਹਦੀ
ਸਾਰਿਆਂ ਨੇ ਕੀਤੀ ਹੋਈ ਆ ਯਾਰ।
ਹਾਂਜੀ।
ਦਿਮਾਗੀ ਗੱਲ ਵਾ।
ਉਹਦੇ ਕੱਢ ਕੇ ਜਾਂਦਾ।
ਹਾਂਜੀ ਭਾਜੀ।
ਪੇਸ਼ੀ ਤੋਂ ਆਏ ਜੀ, ਪੇਸ਼ੀ ਤੋਂ ਆਏ ਆ, ਪੇਸ਼ੀ।
ਗੱਡੀ ਜਿਹੜੀ ਉਹ ਗੱਡੀ ਦੇ ਵਿੱਚ ਮਾਰਤੀ ਆ ਤੁਹਾਡੀ ਗੱਡੀ ਨੇ ਤੇ ਡਰਾਈਵਰ ਨੇ ਕਹਿੰਦੇ ਦਾਰੂ ਪੀਤੀ ਹੋਈ ਹੈ, ਇਹਨਾਂ ਦਾ।
ਨਹੀਂ ਨਹੀਂ ਨਹੀਂ, ਉਹਨਾਂ ਛਕਿਆ, ਕਤਰਾ ਪਾਇਆ।
ਇਲਜ਼ਾਮ ਲਗਾਇਆ ਜਾ ਰਿਹਾ।
ਨਹੀਂ ਨਹੀਂ ਨਹੀਂ, ਉਹ ਤੇ ਕੋਈ ਨਹੀਂ ਭਾਜੀ, ਉਹਨਾਂ ਨਾਲ ਬੰਦੇ ਨਾਲ ਛਕਿਆ।
ਮੌਕੇ ਤੇ ਗੱਡੀ ਭਜਾ ਕੇ ਵੀ ਲੈ ਗਏ।
ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਜੀ ਸਾਰਿਆਂ ਨੇ।
ਬਾਬਾ ਜੀ, ਉਹਨੂੰ
ਉਹਨੂੰ ਬੁਲਾਓ ਦੁਬਾਰਾ ਫੇਰ, ਗੱਡੀ ਵਿੱਚ ਮਾਰ ਕੇ ਜਾ ਰਿਹਾ ਸੀ ਉਹ।
ਨਹੀਂ ਆ
ਕਿੱਥੇ ਆ ਉਹ?
ਭਾਜੀ, ਉਹਨਾਂ ਲਾ ਕੇ ਬੰਦੇ ਇੱਧਰ ਹੀ ਆਉਣਾ, ਇੱਧਰ ਹੀ ਆਉਣਾ ਬੰਦੇ ਲਾ ਕੇ।
ਜਾਈ ਜਾਣਾ, ਇਹ ਤਾਂ ਚੰਗਾ ਨਹੀਂ ਹੈਗਾ। ਤੁਸੀਂ ਮੁਲਾਜ਼ਮ ਹੋ, ਤੁਹਾਡੀ ਤੇ ਸਾਰੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਹੈ।
ਉਹ
ਤੁਸੀਂ ਗੱਡੀਆਂ ਭੰਨੋਗੇ ਲੋਕਾਂ ਦੀਆਂ, ਕਿੱਥੇ ਜਾਣਗੇ ਕੋਈ?
ਮੈਂ ਕਹਿ ਰਿਹਾ ਉਹਨੂੰ ਪੇਸ਼ੀ ਤੋਂ ਵਾਪਸ ਆਉਣਾ, ਬੱਸ ਲੈ ਕੇ ਭਾਜੀ।
ਰਾਤ ਨੂੰ ਕਿਹੜੀ ਪੇਸ਼ੀ ਹੈ ਸਰ?
ਉਹ ਨਹੀਂ, ਹੁਣ ਤੇ ਕਚਹਿਰੀ ਲੈ।
ਫਿਰ ਉਹੀ ਕਹਿਣਾ, ਤੁਸੀਂ ਬਾਕੀ ਕੈਦੀਆਂ ਨੂੰ ਲੈ ਕੇ ਆਓ, ਜੇ ਅਸੀਂ ਵੀ ਕੋਈ ਗਲਤ ਕੰਮ ਕਰੀਏ।
ਨਹੀਂ ਨਹੀਂ ਨਹੀਂ, ਆਪਾਂ ਤੁਹਾਨੂੰ ਥੋੜ੍ਹਾ ਕਿਹਾ ਕੋਈ ਕਿਹਾ
ਫੇਰ ਦੱਸੋ। ਗਲਤ ਗੱਲ ਆ ਇਹ।
ਭਾਈ ਜੀ, ਮਾਮਲਾ
ਉਲਟੋ ਧਮਕੀਆਂ ਦੇ ਰਿਹਾ, ਮੈਂ ਇਹ ਕਰ ਦੂੰ, ਮੈਂ ਇਹ ਕਰ ਦੂੰ।
ਭਾਈ ਜੀ, ਮਾਮਲਾ ਕੀ ਹੋਇਆ, ਦੱਸੋਗੇ ਮਾੜਾ ਜਿਹਾ?
ਪਿੱਛੋਂ ਵੀਰੇ ਗਲਤੀ ਨਾਲ ਹਾਰਨ ਮਾਰਦਾ ਆ ਰਿਹਾ ਪਿੱਛੋਂ ਦੀ ਪੂਰੀ ਸਪੀਡ ਦੇ ਨਾਲ। ਜਦੋਂ ਗੱਡੀ ਤੇ ਸਾਈਡ ਤੇ ਕੀਤੀ, ਵਿੱਚ ਲਿਆ ਕੇ ਮਾਰੀ ਆ ਕਿ ਸਾਡੇ ਕੋਲ ਕੈਦੀ ਆ, ਦਾਰੂ ਪੀਤੀ ਆ, ਭਜਾ ਕੇ ਲੈ ਗਿਆ ਗੱਡੀ।
ਅੱਛਾ ਜੀ।
ਆਹ ਗਲਤੀ ਹੈ ਬਾਰ-ਬਾਰ ਇਹ ਵਿੱਚ ਫੇਰ ਦੁਬਾਰਾ ਮਾਰਨ ਦੀ ਕੋਸ਼ਿਸ਼ ਕੀਤੀ ਗੱਡੀ।
ਕੀ ਕਹਿਣਾ ਚਾਹੋਗੇ ਫਿਰ ਅੱਜ ਦਾਰੂ ਪੀ ਕੇ ਜਿਹੜਾ?
ਦਾਰੂ ਪੀ ਕੇ ਇਹਨਾਂ ਨੇ ਕੀ ਕਿਸੇ ਨੇ ਕਾਨੂੰਨ ਰੋਕਣਾ? ਉਹ ਦੇਖੋ, ਦਾਰੂ ਪੀ ਕੇ ਉਹ ਭੱਜਿਆ ਜਾ ਰਿਹਾ, ਉਹ ਭੱਜ ਕੇ ਉਹ ਜਾਂਦੇ ਪਏ ਆ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਵੀਰੇ, ਅਸੀਂ ਤਾਂ ਆਪਣੇ ਕੰਮ ਤੋਂ ਆ ਰਹੇ ਹਾਂ, ਲੱਕੜ ਦਾ ਕੰਮ ਕਰਦੇ ਆ, ਸੋਫਿਆਂ ਦਾ, ਕੋਠੀਆਂ ਦੇ ਵਿੱਚ ਸਾਡਾ ਕੰਮ ਚੱਲਦਾ। ਆਪਣੇ ਕੰਮ ਤੋਂ ਆ ਰਹੇ ਆ, ਇੱਧਰ ਪਿੱਛੋਂ ਦੀ ਇੰਨੀ ਤੇਜ਼ ਹਾਰਨ ਮਾਰ ਕੇ ਲੈ ਕੇ ਆ ਰਹੇ ਆ।
ਨਹੀਂ, ਹੁਣ ਕੀ ਨੁਕਸਾਨ ਹੋਇਆ ਤੁਹਾਡਾ?
ਮੇਰੀ ਸਾਰੀ ਗੱਡੀ ਪਿੱਛੋਂ ਸਾਰੀ ਭੰਨਤੀ ਉਹਨਾਂ ਨੇ।
ਅੱਛਾ ਜੀ, ਤੇ ਹੁਣ ਜਦੋਂ ਤੁਸੀਂ ਵਿਰੋਧ ਕੀਤਾ ਵੀ ਆ ਤੁਸੀਂ ਗੱਡੀ
ਉਹ ਭੱਜ ਕੇ ਗੱਡੀ ਲੈ ਕੇ ਇੱਕ ਪਿੱਛੇ ਪਿੱਛੇ ਤੁਹਾਡੇ ਸਾਹਮਣੇ ਹੁਣ ਭੱਜਿਆ, ਇੱਕ ਪਹਿਲਾਂ ਬੱਸ ਚਲਾ ਕੇ ਭੱਜ ਗਿਆ ਕਿ ਅਸੀਂ ਪੁਲਿਸ ਵਾਲੇ ਆ, ਅਸੀਂ ਐ ਕਰ ਦਾਂਗੇ, ਉਹ ਕਰ ਦਾਂਗੇ, ਧਮਕੀਆਂ ਦਿੰਦੇ ਆ ਉਲਟਾ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਮੰਗ ਕੀ, ਤੁਹਾਡੇ ਸਾਹਮਣੇ ਹੀ ਹੈ ਜੀ।
ਅੱਜ ਆ ਕੀਤਾ ਵਾ।
ਕਿਸੇ ਨੇ ਕੁਝ ਨਹੀਂ ਕਰਨਾ, ਸਾਰੇ ਸਾਰੇ ਰਲੇ ਮਿਲੇ ਆ, ਸਾਰੀ ਗਵਰਨਮੈਂਟ, ਸਾਰੇ ਪੁਲਿਸ ਵਾਲੇ ਸਭ। ਉਹ ਤੁਹਾਡੇ ਸਾਹਮਣੇ ਭੱਜਿਆ ਇੱਕ, ਮਗਰ ਇੱਕ ਹੋਰ ਗੱਡੀ ਆ ਗਈ, ਕਿਸੇ ਹੋਰ ਨੂੰ ਮਾਰ ਦੇਣਗੇ।